ਨਾਂ ਕਮਲਜੀਤ ਕੌਰ।
ਗੁਰਪ੍ਰੀਤ ਦਾ ਕੀ ਲੱਗਦਾ ਸੀ ਤੇ ਕੀ ਗੱਲਬਾਤ ਹੋਈ?
ਹਾਏ, ਉਹ ਮੇਰੇ ਪਤੀ ਗੁਰਪ੍ਰੀਤ ਸਿੰਘ, ਹਾਏ, ਉਹ ਪੁਲਿਸ ਮਹਿਕਮੇ ਦੇ ਵਿੱਚ ਹੀ 24-24 ਘੰਟੇ ਡਿਊਟੀਆਂ ਲੈਂਦੇ ਆ ਉਹਨਾਂ ਦੇ ਕੋਲੋਂ। ਹਾਏ, ਰੈਸਟ ਨੂੰ ਮੌਕਾ ਨਹੀਂ ਦਿੰਦੇ, ਕਿਤੇ ਘੰਟਾ ਇੱਕ ਵੀ ਨਹੀਂ ਦਿੰਦੇ, ਕਿਤੇ ਆਪਣੇ ਬੱਚਿਆਂ ਨਾਲ ਟਾਈਮ ਨਹੀਂ ਕੱਢਣ ਨੂੰ ਦਿੰਦੇ ਉਹ। ਹਾਏ, ਰਾਤੀ ਫਟਾਫਟ ਆਏ ਸਵੇਰ ਦੀ ਡਿਊਟੀ ਕਰਕੇ, ਕਹਿੰਦੇ ਕਮਲ, ਮੈਂ ਯੂਨੀਫਾਰਮ ਚੇਂਜ ਕਰਨੀ ਹੈ, ਮੈਨੂੰ ਡਿਊਟੀ ਪੈ ਗਈ ਹੈ। ਹਾਏ, ਜਲੰਧਰ ਚੱਲ ਗਏ ਫੋਰਸ ਲੈਣ। ਹਾਏ, ਮੁੜ ਕੇ ਨਹੀਂ ਫੋਨ ਆਇਆ ਉਹਨਾਂ ਦਾ। ਸਵੇਰੇ ਮਹਿਕਮੇ ਵਾਲੇ ਆਏ, ਕਹਿੰਦੇ ਉਹਨਾਂ ਦੀ ਗੱਡੀ ਵੱਜ ਗਈ ਆ। ਹਾਏ ਹਾਏ, ਕੀ ਕਰੀਏ?
ਕੀ ਕਹਿ ਕੇ ਗਏ ਸੀ ਘਰ ਵੀ ਵਾਪਸ ਆਉਣਾ ਕਦੋਂ ਆਉਣਾ?
ਹਾਏ, ਕੁਛ ਨਹੀਂ ਕਿਹਾ ਉਹਨਾਂ ਨੇ। ਉਹ ਕਹਿੰਦੇ ਡੈਡੀ ਨੂੰ ਫੋਨ ਕਰ ਦੋ ਕਿ ਮੁੰਡੇ ਦਾ ਜਨਮ ਦਿਨ ਕਰਨਾ ਅੱਜ। ਅੱਜ ਮੇਰੇ ਮੁੰਡੇ ਦਾ ਸਾਲ ਹੋਇਆ।
ਸੈਲੀਬ੍ਰੇਸ਼ਨ ਸੀਗੀ ਬਰਥਡੇ ਦੀ ਅੱਜ।
ਅੱਜ ਬਰਥਡੇ ਸੈਲੀਬ੍ਰੇਟ ਕਰਨਾ ਹੀ। ਹਾਏ ਰੱਬਾ, ਹਾਏ ਰੱਬਾ ਮੇਰਿਆ।
ਕਦੋਂ ਭਰਤੀ ਹੋਏ ਸੀ ਤੇ ਕਦੋਂ ਉਹਨਾਂ ਨੂੰ ਨੌਕਰੀ ਮਿਲੀ ਸੀ?
ਹਾਏ ਰੱਬਾ।
ਐਕਚੁਅਲੀ ਇਹਨਾਂ ਦੇ ਫਾਦਰ ਵੀ ਜਿਹੜੇ ਸੀ ਉਹ ਸ਼ਹੀਦ ਹੋਏ ਸੀਗੇ, ਟੈਰਰਿਸਟਾਂ ਦੀ ਗੋਲੀ ਲੱਗੀ ਸੀ ਔਰ ਉਹਦੀ ਪ੍ਰਾਇੋਰਟੀ ਦੇ ਉੱਤੇ ਹੀ ਜਿਹੜੀ ਹੈ ਜੌਬ ਇਸ ਬੱਚੇ ਨੂੰ ਮਿਲੀ ਸੀਗੀ।
ਹਾਏ, ਉਹਨਾਂ ਨੂੰ ਵੀ ਹਾਏ ਥੋੜੀ ਬਹੁਤੀ ਪ੍ਰੈਫਰੈਂਸ ਹੋਈ, ਬਾਕੀ ਖੁਦ ਹੀ ਲਈ ਸੀ।
ਪ੍ਰਾਇੋਰਟੀ ਬਾਕੀ ਇਹਨਾਂ ਨੇ ਖੁਦ ਆਪਣਾ ਸਾਰਾ ਕੀਤਾ ਸੀ।
ਹਾਏ, ਉਹਨੂੰ 10-12 ਸਾਲ ਹੀ ਹੋਏ ਆ ਮੇਰੇ ਹਿਸਾਬ ਨਾਲ। ਮੇਰੀ ਮੈਰਿਜ ਤੇ ਉਹ 2 ਸਾਲ ਪਹਿਲਾਂ ਹੀ ਭਰਤੀ ਹੋਈ ਸੀ। ਹਾਂ,
ਕਿੱਥੇ ਡਿਊਟੀ ਹੈਗੀ ਸੀ ਇਹਨਾਂ ਦੀ ਇਸ ਵਕਤ?
ਐਮਟੀ 'ਚ ਹੀ ਹੁੰਦੀ ਹੈ, ਐਮਟੀ 'ਚ ਹੀ ਹੁੰਦੀ ਹੈ।
ਪੁਲਿਸ ਲਾਈਨ?
ਉਹਨਾਂ ਨੇ ਬਾਹਰ ਭੇਜਿਆ ਸੀ, ਜਲੰਧਰ ਪੁਲਿਸ ਲਾਈਨ ਤੋਂ ਬਾਹਰ। ਜਲੰਧਰ ਲੈਣ ਗਈ, ਫੋਰਸ ਲੈਣ ਗਏ ਸੀ ਕਿ ਇੱਥੇ ਕੋਈ ਸਰਚ ਹੋਣੀ ਸੀ ਕੁਛ। ਹਾਏ ਹਾਏ, ਮੈਨੂੰ ਕਹਿੰਦੇ ਕਮਲ, ਪਤਾ ਨਹੀਂ ਇਹਨਾਂ ਨੇ ਸਵੇਰੇ ਕਿਹੜਾ ਸੱਪ ਕੱਢਣਾ ਜਿਹੜੀ ਅੱਧੀ ਰਾਤ ਨੂੰ ਸਾਨੂੰ ਭੇਜਣ ਡੇ ਆ। ਹਾਏ, ਮੈਂ ਕਹਿਣ ਡਈ, ਮੈਂ ਰੋਟੀ ਖਾ ਜਾਓ ਥੋੜ੍ਹੀ ਜਿਹੀ। ਕਹਿੰਦੇ ਨਹੀਂ ਖਾਣੀ। ਕਹਿੰਦੇ ਕਮਲ, ਰਸਤੇ 'ਚੋਂ ਖਾ ਲਾਂਗੇ। ਮੈਂ ਕਿਹਾ ਤੁਹਾਨੂੰ ਕਿਸੇ ਨੇ ਨਹੀਂ ਪੁੱਛਣੀ, ਇਹ ਮਹਿਕਮਾ ਬੜਾ ਕੁੱਤਾ, ਤੁਹਾਨੂੰ ਕਿਸੇ ਚੀਜ਼ ਨਹੀਂ, ਤੁਹਾਨੂੰ ਉੱਤੇ ਪੂਰੀ ਕਰਨੀ ਉਹਨਾਂ ਨੇ ਲੋੜ। ਹਾਏ, ਘਰੋਂ ਟਿਫਨ ਲੈ ਜਾਓ।
ਹੁਣ ਕੀ ਮੰਗ, ਕੀ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਕੀ?
ਹਾਏ, ਮੇਰਾ ਬੰਦਾ ਮੈਨੂੰ ਦੇ ਦਿਓ, ਸਰਕਾਰ ਕੋ ਮੈਂ ਕੀ ਲੈਣਾ ਆ। ਹਾਏ ਹਾਏ ਰੱਬਾ, ਹਾਏ ਰੱਬਾ।
ਪ੍ਰਿੰਸੀਪਲ ਵਿਕਰਮ ਸਿੰਘ, ਮੇਰੀ ਭਣੇਵੀਂ ਹੈ ਇਹ। ਔਰ ਕੀ ਹੋਇਆ ਸੀ ਕਿ ਇਹਦਾ ਫਾਦਰ ਵੀ ਜਿਹੜਾ ਸੀਗਾ ਕਿ ਉਹ ਵੀ ਟੈਰਰਿਜ਼ਮ ਦਾ ਵਿਕਟਮ ਸੀਗਾ ਤੇ ਟੈਰਰਿਸਟਾਂ ਨੇ ਉਹਨੂੰ ਜਿਹੜਾ ਸੀਗਾ ਉਹ ਮਾਰਤਾ ਸੀਗਾ। ਔਰ ਗੁਰਪ੍ਰੀਤ ਬਹੁਤ ਛੋਟੀ ਏਜ ਦਾ ਸੀ, ਛੋਟੀ ਉਮਰ ਦਾ ਰਹਿ ਗਿਆ ਸੀਗਾ। ਜਦੋਂ ਫਿਰ ਲਈ ਤੇ ਉਹਨੇ ਆਪਣੇ ਸੰਘਰਸ਼ ਨਾਲ ਹੀ ਹੈ ਸਾਰੀ ਜੌਬ, ਲੇਕਿਨ ਪ੍ਰਾਇੋਰਟੀ ਜਿਹੜੀ ਹੈ ਸਰਕਾਰ ਨੇ ਜ਼ਰੂਰ ਦਿੱਤੀ ਸੀਗੀ।
ਸੋ ਅੱਜ ਇਹ ਹਾਲਾਤ ਹੈ। ਪੜ੍ਹੀ ਲਿਖੀ ਬੱਚੀ ਹੈ, ਐਮਐਸਸੀ ਹੈਗੀ ਹੈ ਮੇਰੀ ਭਣੇਵੀਂ ਜਿਹੜੀ ਹੈ ਇਹ। ਔਰ ਬਸ ਇੱਕ ਮਤਲਬ ਤੁਸੀਂ ਕਹਿ ਲਓ ਕਿ pressure of duty, pressure of duty ਨੇ ਹੀ ਜਿਹੜਾ ਹੈ ਉਹ ਸਾਰਾ ਕੁਝ ਹਾਲਾਤ ਬਣੇ ਆ। ਜਿਵੇਂ ਅੱਜ ਅਸੀਂ ਟੀਵੀ ਤੇ ਨਿਊਜ਼ ਸੁਣੀ ਆ, because my daughter is preparing for civil services, ਤਾਂ ਉਹਨੇ ਮੈਨੂੰ ਮਾਰਨਿੰਗ ਸਵੇਰੇ ਨਿਊਜ਼ ਪੜ੍ਹੀ ਤੇ ਕਹਿੰਦੇ ਕਿ ਮਤਲਬ ਇਸ ਤਰ੍ਹਾਂ ਗੱਲ ਹੋਈ ਆ। ਸਰ ਜਿਹੜੇ ਸੀਗੇ ਉੱਥੇ, ਉਹਨਾਂ ਨੇ ਦੱਸਿਆ ਸਾਰਾ ਕੁਝ ਜਿਸ ਤਰ੍ਹਾਂ।
ਗੋਪੀ ਦੇ ਕਿੰਨੇ ਬੱਚੇ ਸੀ ਤੇ?
ਇੱਕ ਬੇਟਾ, ਇੱਕ ਬੇਟੀ ਹੈ।
ਤੇ ਕਦੋਂ, ਕਿੰਨਾ ਚਿਰ ਹੋ ਗਿਆ ਨੌਕਰੀ ਕਰਦੇ ਨੂੰ?
ਨੌਕਰੀ ਕਰਦੇ ਨੂੰ ਗੋਪੀ ਨੂੰ ਮੇਰੇ ਖਿਆਲ ਕਿੰਨਾ ਚਿਰ, 11-12 ਸਾਲ ਹੋ ਗਏ ਆ।
ਵੱਡਾ ਦੁਖਾਂਤ ਆ, ਬੜਾ ਕੋਈ ਲਫ਼ਜ਼ ਨਹੀਂ ਇਹੋ ਜਿਹੇ ਦੁਖਾਂਤ ਨੂੰ ਕਿਵੇਂ ਐਕਸਪ੍ਰੈਸ ਕਰੀਏ, ਕਿਵੇਂ ਆਪਣੀਆਂ ਭਾਵਨਾਵਾਂ ਦੱਸੀਏ। ਅੱਜ ਗੁਰਪ੍ਰੀਤ ਦੇ ਛੋਟਾ ਜਿਹਾ ਬੇਟਾ, ਉਹਦਾ ਅੱਜ ਜਨਮ ਦਿਨ ਸੀਗਾ। ਅੱਜ ਜਨਮ ਦਿਨ ਵਾਲੇ ਦਿਨ ਬੱਚੇ ਮਾਂ-ਬਾਪ ਖੁਸ਼ੀਆਂ ਮਨਾਉਂਦੇ ਨੇ। ਅੱਜ ਉਸ ਬੱਚੇ ਨੇ ਆਪਣੇ ਬਾਪ ਨੂੰ ਅਗਨੀ ਭੇਂਟ ਕੀਤੀ। ਇਸ ਤੋਂ ਵੱਧ ਕੀ ਦੁਖਾਂਤ ਹੋ ਸਕਦਾ? ਸਾਡਾ ਇਸ ਪਰਿਵਾਰ ਦੇ ਨਾਲ ਬੜਾ ਪੁਰਾਣਾ ਸੰਬੰਧ, ਸਰਦਾਰ ਵਸੰਤ ਸਿੰਘ ਹੋਣਾਂ ਦਾ ਇਹ ਦੋਹਤਾ। ਤੇ ਕੱਲ੍ਹ ਇਹਦੀ ਡਿਊਟੀ ਸੀਗੀ, ਕੱਲ੍ਹ ਵੀ ਮੈਨੂੰ ਮਿਲ ਕੇ ਗਿਆ। ਦੁਪਹਿਰੇ ਅਸੀਂ ਸਾਰਿਆਂ ਨੇ ਰੋਟੀ ਵੀ ਇਕੱਠੀ ਖਾਧੀ ਤੇ ਮੈਨੂੰ ਨਹੀਂ ਸੀ ਪਤਾ ਵੀ ਅਗਲੇ ਦਿਨ ਇਹੋ ਜਿਹੀ ਦੁਖਦਾਈ ਖਬਰ ਆਊਗੀ। ਉਸ ਪਰਿਵਾਰ ਨੂੰ ਸਾਰੀ ਉਮਰ ਲਈ ਇੱਕ ਬਹੁਤ ਵੱਡਾ ਦੁਖਾਂਤ ਉਹਨਾਂ ਦੇ ਅੱਗੇ ਆ ਗਿਆ। ਮੇਰੀ ਇਹੋ ਹੀ ਬੇਨਤੀ ਆ ਸਮਾਜ ਨੂੰ ਵੀ, ਸਰਕਾਰ ਨੂੰ ਵੀ, ਵੀ ਅਸੀਂ ਗੁਰਪ੍ਰੀਤ ਨੂੰ ਤਾਂ ਨਹੀਂ ਵਾਪਸ ਲਿਆ ਸਕਣਾ, ਉਹਦੀ ਭਰਮਾਈ ਵੀ ਨਹੀਂ ਹੋ ਸਕਦੀ, ਪਰ ਕਿਸੇ ਨਾ ਕਿਸੇ ਤਰੀਕੇ ਨਾਲ ਸਮਾਜ ਨੂੰ ਔਰ ਸਰਕਾਰ ਨੂੰ ਚਾਹੀਦਾ ਵੀ ਪਰਿਵਾਰ ਨੂੰ ਕਾਇਮ ਰੱਖੋ, ਉਹਦੇ ਦੁੱਖ ਨੂੰ ਥੋੜ੍ਹਾ ਬਹੁਤਾ ਘਟਾਇਆ ਜਾ ਸਕਦਾ, ਹੋਰ ਕੋਈ ਗੱਲ ਹੋਣੀ ਨਹੀਂ। ਪਰਮੇਸ਼ਰ ਕਿਰਪਾ ਕਰੇ। ਪਰਿਵਾਰ ਦੇ ਲਈ ਬਹੁਤ ਇੱਕ ਦੁੱਖ ਦੀ ਘੜੀ ਔਰ ਸਾਰੇ ਇਲਾਕੇ ਦੇ ਵਿੱਚ ਇਸ ਗੱਲ ਦਾ ਅੱਜ ਗਮਗੀਨ ਮਾਹੌਲ ਆ। ਬੜਾ ਹਰਮਨ ਪਿਆਰਾ ਸੀ, ਹਰ ਇੱਕ ਨੂੰ ਮਾਨ ਸਤਿਕਾਰ ਦਿੰਦਾ ਸੀਗਾ। ਪਤਾ ਨਹੀਂ ਸੀ ਵੀ ਪਰਮੇਸ਼ਰ ਨੂੰ ਕੀ ਮਨਜ਼ੂਰ ਆ। ਇਨਸਾਨ ਕਮਜ਼ੋਰ ਆ, ਉਹਦੇ ਅੱਗੇ ਵੱਸ ਕੋਈ ਨਹੀਂ ਚੱਲਦਾ। ਮੈਂ ਉਹੀ ਕਹਾਂਗਾ ਵੀ ਪਰਮੇਸ਼ਰ ਕਿਰਪਾ ਕਰੇ, ਪਰਿਵਾਰ ਦੇ ਉੱਤੇ ਆਸ਼ੀਰਵਾਦ ਭਰਿਆ ਹੱਥ ਰੱਖ ਕੇ ਉਹਨੂੰ ਸੰਭਾਲੇ।
ਜਿਹੜੀਆਂ ਫੈਸਿਲਿਟੀਜ਼ ਉਹ ਦਿੱਤੀਆਂ ਗਈਆਂ?
ਫੈਸਿਲਿਟੀ ਦੇਖੋ ਜੀ, ਫੈਸਿਲਿਟੀ ਤਾਂ ਸਰਕਾਰ ਦਊਗੀ, ਹਰ ਹਾਲਤ 'ਚ ਦਊਗੀ, ਪਰ ਉਹ ਫੈਸਿਲਿਟੀਜ਼ ਜਿਹੜੀਆਂ ਨੇ ਉਹ ਬੰਦੇ ਦੀ ਭਰਮਾਈ ਨਹੀਂ ਕਰ ਸਕਦੀਆਂ। ਪਰ ਇੱਕ ਥੋੜ੍ਹਾ ਬਹੁਤ ਉਸ ਦੁੱਖ ਦੇ ਵਿੱਚ ਕਿਤੇ ਮਾੜੀ ਮੋਟੀ ਕਮੀ ਜ਼ਰੂਰ ਹੋ ਜਾਏਗੀ, ਪਰ ਫੈਸਿਲਿਟੀ ਤਾਂ ਮਿਲਣਗੀਆਂ। ਸਰਕਾਰ ਵਚਨਬੱਧ ਆ। ਉਹਦੀ ਡੈਥ ਡਿਊਟੀ ਤੇ ਹੋਈ ਆ, ਉਹ ਆਪਣੀ ਡਿਊਟੀ ਨਿਭਾ ਰਿਹਾ ਸੀਗਾ, ਫੋਰਸ ਨੂੰ ਲੈ ਕੇ ਆ ਰਿਹਾ ਸੀਗਾ, ਰਾਤ ਦਾ ਟਾਈਮ ਸੀ। ਸਵੇਰੇ ਵੀ ਉਹਨੇ ਡਿਊਟੀ ਕੀਤੀ ਆ, ਰਾਤੀ ਵੀ ਕੀਤੀ ਆ, ਉਹ ਡਿਊਟੀ ਤੇ ਸੀ ਔਰ ਡਿਊਟੀ ਦਾ ਜੋ ਬਣਦਾ। ਔਰ ਸਾਡੇ ਸੀਐਮ ਸਾਹਿਬ ਇਸ ਗੱਲੋਂ ਬੜੇ ਸੰਵੇਦਨਸ਼ੀਲ ਨੇ। ਪੰਜਾਬ ਪੁਲਿਸ ਦੇ ਜਿਹੜੇ ਇਹੋ ਜਿਹੀਆਂ ਟ੍ਰੈਜਡੀਜ਼ ਹੁੰਦੀਆਂ ਨੇ, ਉਹਦੇ ਵਿੱਚ ਉਹ ਪੂਰਾ ਪਰਿਵਾਰ ਦਾ ਧਿਆਨ ਰੱਖਦੇ ਨੇ, ਉਹ ਰੱਖਾਂਗੇ।
ਸਰ, ਗੁਰਦਾਸਪੁਰ ਦੋ ਬੱਚੇ ਸੀਗੇ ਜੀ?
ਉਹ ਇੱਕ ਲੜਕੀ ਹੈ ਜੀ, ਉਹ ਜਿੱਥੇ ਜੇਲ੍ਹ ਦੇ ਪਿਛਲੇ ਪਾਸੇ ਉਹਨਾਂ ਦੀ ਰਿਹਾਇਸ਼ ਆ, ਉਹ ਲੜਕੀ ਵੀ ਦੁਕਾਨ ਤੋਂ ਉਹਦੀ ਵੀ ਡੈਥ ਹੋਈ ਆ। ਉਸ ਤੋਂ ਇਲਾਵਾ 13 14 ਐਸੇ ਨੇ ਜਿਹੜੇ ਫੋਰਸ ਦੇ ਫੱਟੜ ਹੋਏ ਨੇ। ਸੋ ਬਹੁਤ ਵੱਡੀ ਟ੍ਰੈਜੇਡੀ ਹੈ ਜੀ, ਬਹੁਤ ਵੱਡੀ ਟ੍ਰੈਜੇਡੀ ਆ। ਅਕਾਲ ਪੁਰਖ ਕਿਰਪਾ ਕਰੇ, ਪਰਮੇਸ਼ਵਰ। ਇਹਨਾਂ ਦੀ ਫੋਰਸ ਦੀ ਨੌਕਰੀ ਤੇ 24x7 ਵਾਲੀ ਨੌਕਰੀ ਆ, ਲਗਾਤਾਰ ਡਿਊਟੀ ਦਿੰਦੇ ਨੇ। ਪਰਮੇਸ਼ਵਰ ਅੰਗ ਸੰਗ ਰਹੇ।
ਇਹ ਅਸੀਂ ਅੱਜ ਇੱਕ ਸਾਡਾ ਖਾਸ ਆਪਰੇਸ਼ਨ ਸੀਗਾ, ਉਹਦੇ ਰਿਗਾਰਡਿੰਗ ਇਹ ਆਪਾਂ 100 ਬੰਦਾ ਸਾਡਾ ਪੀਏਪੀ ਤੋਂ ਆ ਰਿਹਾ ਸੀਗਾ, ਜਿਹੜਾ ਕਿ ਰਾਹ ਦੇ ਵਿੱਚ ਮੁਕੇਰੀਆਂ ਲਾਗੇ ਇੱਕ ਮੰਦਭਾਗਾ ਇੰਸੀਡੈਂਟ ਹੋਇਆ, ਜਿਹਦੇ 'ਚ ਸਾਡੇ ਇੱਕ ਡਰਾਈਵਰ ਗੁਰਪ੍ਰੀਤ ਸਿੰਘ ਤੇ ਇੱਕ ਸ਼ਾਲੂ, ਜਿਹੜੇ ਕਿ ਪੀਏਪੀ ਦੇ ਰਹਿਣ ਪੋਸਟਡ ਹੈ, ਉਹਨਾਂ ਦੀ ਡੈਥ ਹੋ ਗਈ ਉਹਨਾਂ ਦੀ, ਤੇ ਇੱਕ ਤੀਸਰੇ ਹੈ ਹੋਰ ਵੀ ਹੈਗੇ ਜਿਹੜੇ ਮੋਗਾ ਦੇ ਸੀਗੇ, ਹਰਦੇਵ ਸਿੰਘ ਏਐਸਆਈ, ਉਹਨਾਂ ਦੀ ਵੀ ਡੈਥ ਹੋ ਗਈ। ਬਾਕੀ ਇੰਜਰਡ ਜਿਹੜੇ ਨੇ ਉਹ ਸੇਫ ਨੇ, ਉਹਨਾਂ ਨੂੰ ਮਤਲਬ ਪੂਰੀ ਟ੍ਰੀਟਮੈਂਟ ਦਿੱਤੀ ਜਾ ਰਹੀ ਹੈ। ਪਰ ਇੱਕ ਆਹ ਜਿਹੜਾ ਇੱਕ ਇਨਸੀਡੈਂਟ ਹੋਇਆ ਕਿ ਗੁਰਦਾਸਪੁਰ ਦਾ ਇੱਕ ਬੜਾ ਹੀ ਯੰਗ ਮੁੰਡਾ ਇੱਕ ਅਸੀਂ ਖੋ ਦਿੱਤਾ ਹੈ।
ਸੰਸਕਾਰ ਕਰ ਦਿੱਤੇ ਗਏ?
ਅੱਜ ਕੱਲ੍ਹ ਤੱਕ ਦੋਨੋਂ ਹੀ ਹੋਏਗਾ ਜੀ?
ਸੰਸਕਾਰ ਹੋ ਰਿਹਾ ਜੀ, ਹਾਂਜੀ। ਗੁਰਪ੍ਰੀਤ ਦਾ ਤਾਂ ਹੁਣੇ ਹੋ ਕੇ ਹਟਿਆ ਤੇ ਜਿਹੜੀ ਮੈਡਮ ਆ ਉਹਨਾਂ ਦਾ ਜੇਲ੍ਹ ਰੋਡ ਤੇ ਲਾਗੇ ਇੱਕ ਸ਼ਮਸ਼ਾਨ ਘਾਟ ਵਿੱਚ ਸੰਸਕਾਰ ਹੋਣਾ।
ਸਰਕਾਰ ਵੱਲੋਂ ਤੇ ਡਿਪਾਰਟਮੈਂਟ ਵੱਲੋਂ ਕੀ ਫੈਸਿਲਿਟੀ?
ਸਾਡੇ ਵੱਲੋਂ ਸਾਰੀਆਂ ਜਿਹੜੀਆਂ ਫੈਸਿਲਿਟੀਆਂ ਮਿਲਦੀਆਂ ਨੇ, ਉਹ ਪ੍ਰਾਇਓਰਟੀ ਦੇ ਉੱਤੇ ਸਾਨੂੰ ਪਹਿਲਾਂ ਹੀ ਦਿਸ਼ਾ ਨਿਰਦੇਸ਼ ਦੇ ਦਿੱਤੇ ਗਏ ਨੇ ਤੇ ਹੁਣ ਉਹਨਾਂ ਨੂੰ ਜੋ ਵੀ ਇਹਨਾਂ ਦੀ ਬਣਦੀ ਆ ਉਹ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ ਜੀ।
ਜਿਹੜਾ ਗੁਰਪ੍ਰੀਤ ਦੇ ਪਰਿਵਾਰ 'ਚ ਕੌਣ ਕੌਣ ਹੈਗਾ ਸੀ?
ਇਹਨਾਂ ਦੇ ਇੱਕ ਬੇਟੀ ਹੈ, ਇੱਕ ਬੇਟਾ ਬਿਲਕੁਲ ਛੋਟਾ ਹੈ ਤੇ ਇਹਨਾਂ ਦੀ ਵਾਈਫ ਹੈ ਤੇ ਮਦਰ ਨੇ, ਤੇ ਇੱਥੇ ਅਮੀਪੁਰ ਇੱਥੇ ਪਿੰਡ ਦੇ ਵਿੱਚ ਹੀ ਇਹ ਰਹਿੰਦੇ ਸੀਗੇ।
ਤੇ ਦੂਜੇ ਪਰਿਵਾਰ 'ਚ ਜਿਹੜਾ ਕੁੜੀ ਦੇ, ਲੜਕੀ ਦੇ?
ਉਹਨਾਂ ਦਾ ਮੈਨੂੰ ਐਕਚੁਅਲੀ ਆਈਡੀਆ ਨਹੀਂ ਹੈਗਾ, ਪਰ ਸਾਰੇ ਇੱਥੇ ਮੌਜੂਦ ਹੀ ਸੀਗੇ ਤੇ ਬਹੁਤ ਹੀ ਦੁੱਖ ਭਰਾ ਇੰਸੀਡੈਂਟ ਹੈਗਾ ਜੀ।